ਜਲੰਧਰ ਦੇ ਵਿੱਚ ਖੂਨੀ ਡੋਰ ਤੇ ਨਕੇਲ ਕਸੀ ਜਾ ਰਹੀ ਹੈ। ਜੀ ਹਾਂ, ਖੂਨੀ ਡੋਰ ਲਗਾਤਾਰ ਕਈ ਪੰਛੀਆਂ ਦੀ, ਬੇਜ਼ੁਬਾਨਾਂ ਦੀ ਜਾਨ ਲੈ ਰਹੀ ਹੈ। ਕਈ ਮਾਮਲੇ ਅਜਿਹੇ ਸਾਹਮਣੇ ਆ ਰਹੇ ਨੇ ਤੇ ਹੋਰ ਤਾਂ ਹੋਰ ਕਈ ਨੌਜਵਾਨ ਵੀ ਇਸ ਖੂਨੀ ਡੋਰ ਦੇ ਧੱਕੇ ਚੜ੍ਹੇ ਨੇ। ਕਈ ਨੌਜਵਾਨਾਂ ਦੇ ਨਾਲ ਵੀ ਹਾਦਸੇ ਵਾਪਰ ਜਾਂਦੇ ਨੇ ਇਸ ਖੂਨੀ ਡੋਰ ਯਾਨੀ ਕਿ ਚਾਈਨਾ ਡੋਰ ਦੇ ਕਾਰਨ। ਤੇ ਹੁਣ ਜਲੰਧਰ ਦੇ ਥਾਣਾ ਡਿਵੀਜ਼ਨ 7 ਦੇ ਵੱਲੋਂ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇਸ ਖੂਨੀ ਡੋਰ ਦੇ ਖਿਲਾਫ। ਸਾਰੇ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਕਿਸੇ ਦੀ ਵੀ ਦੁਕਾਨ ਦੇ ਉੱਤੇ ਇਹ ਖੂਨੀ ਡੋਰ ਯਾਨੀ ਕਿ ਚਾਈਨਾ ਡੋਰ ਵਿਕਦੀ ਦਿਖਾਈ ਦੇ ਗਈ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ। ਤੇ ਹੋਰ ਤਾਂ ਹੋਰ ਜੇਕਰ ਕਿਸੇ ਬੱਚੇ ਦੇ ਕੋਲ ਵੀ ਇਹ ਚਾਈਨਾ ਡੋਰ ਮਿਲ ਜਾਂਦੀ ਹੈ ਤਾਂ ਉਸ ਦੇ ਪਿਓ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ।
ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਦੀਆਂ ਹਦਾਇਤਾਂ ਤੇ ਅਸੀਂ ਜਿੰਨੇ ਵੀ ਇੱਥੇ ਕੋਈ ਦੁਕਾਨਦਾਰ ਆ ਜਿਹੜੇ ਪਤੰਗਬਾਜ਼ੀ ਡੋਰ ਵੇਚਦੇ ਆ, ਸਾਰਿਆਂ ਨੂੰ ਅਸੀਂ ਜਾ ਕੇ ਹਦਾਇਤ ਕੀਤੀ ਹੋਈ ਆ, ਕੋਈ ਵੀ ਮਤਲਬ ਚਾਈਨਾ ਡੋਰ ਬਿਲਕੁਲ ਨਾ ਵੇਚੇ, ਜਿਹੜੀ ਧਾਗੇ ਵਾਲੀ ਡੋਰ ਆ ਉਹ ਹੀ ਵੇਚੇ ਉਹ। ਜੇਕਰ ਕੋਈ ਚਾਈਨਾ ਵਾਲੀ ਡੋਰ ਸਾਡੇ ਖਿਲਾਫ ਕੋਈ ਮਤਲਬ ਜੇ ਕੋਈ ਸਾਡੇ ਕੋਲ ਇੱਦਾਂ ਦਾ ਮਾਮਲਾ ਧਿਆਨ 'ਚ ਆ ਗਿਆ ਜਾਂ ਸਾਡੇ ਕੋਈ ਵੀ ਧਿਆਨ ਲਿਆਊਗਾ ਤਾਂ ਅਸੀਂ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਦੁਕਾਨ ਵਾਲਿਆਂ ਨਾਲ ਕੋਈ ਮੀਟਿੰਗ ਵੀ ਕੀਤੀ ਗਈ ਹੈ ਚਾਈਨਾ ਡੋਰ ਨੂੰ ਲੈ ਕੇ?
ਨਹੀਂ, ਮੀਟਿੰਗ ਨਹੀਂ, ਜਿੱਥੇ ਨਾ ਮਤਲਬ ਜਿੱਥੇ ਲਗਭਗ ਜਿਹੜੀ ਦੁਕਾਨ ਤੇ ਡੋਰਾਂ ਵਿਕਦੀਆਂ, ਅਸੀਂ ਉਹਨਾਂ ਨੂੰ ਪਰਸਨਲੀ ਜਾ ਕੇ, ਮੈਂ ਆਪ ਜਾ ਕੇ ਉਹਨਾਂ ਨੂੰ ਜਾ ਕੇ ਰਿਕੁਐਸਟ ਕੀਤੀ ਆ ਤੇ ਹਦਾਇਤ ਵੀ ਕੀਤੀ ਆ ਵੀ ਧਾਗੇ ਵਾਲੀ ਡੋਰ ਵੇਚੋ, ਚਾਈਨਾ ਵਾਲੀ ਡੋਰ ਬਿਲਕੁਲ ਨਾ ਵੇਚੋ, ਕਿਉਂਕਿ ਚਾਈਨਾ ਵਾਲੀ ਡੋਰ ਨਾਲ ਕਈ ਘਟਨਾ ਵਾਪਰ ਚੁੱਕੀਆਂ ਆ ਜਿਹੜੀਆਂ ਕਿ ਬਹੁਤ ਜ਼ਿਆਦਾ ਮਾੜੀਆਂ ਆ। ਤੇ ਭਵਿੱਖ ਵਿੱਚ ਕੋਈ ਵੀ ਸਾਡੇ ਇੱਦਾਂ ਦਾ ਮਾਮਲਾ ਕੋਈ ਧਿਆਨ 'ਚ ਆ ਗਿਆ, ਕੋਈ ਚਾਈਨਾ ਡੋਰ ਵੇਚਦਾ ਆ, ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ, ਜਿਹੜੇ ਬੱਚਿਆਂ ਦੇ ਮਾਂ-ਬਾਪ ਆ ਉਹ ਵੀ ਰੋਕਣ ਬੱਚਿਆਂ ਨੂੰ ਅਤੇ ਕੋਈ ਵੀ ਆਪਣਾ ਮਾਂ-ਬਾਪ ਜਿਹੜਾ ਆ ਉਹਨਾਂ ਨੂੰ ਧਾਗੇ ਵਾਲੀ ਡੋਰ ਲਾ ਕੇ ਦੇਵੇ। ਇਸ ਦੇ ਨਾਲ ਜੇ ਕੋਈ ਬੱਚਾ ਕੋਈ ਵੀ ਇੱਦਾਂ ਦਾ ਮਾਮਲਾ ਸਾਹਮਣੇ ਆਇਆ ਤਾਂ ਉਹਦੇ ਮਾਂ-ਬਾਪ ਦੇ ਖਿਲਾਫ ਵੀ ਨਾਲ ਕਾਰਵਾਈ ਕੀਤੀ ਜਾਊਗੀ।